ਪਾਪ ਭਗਵੰਤ ਮਾਨ ਨੇ ਕਮਾਇਆ ਵਾ ਕੇਂਦਰ ਨਾਲ ਰਲ ਕੇ, ਮੋਦੀ ਸਰਕਾਰ ਨਾਲ ਤੇ ਆਪਣੇ ਗ੍ਰਹਿ ਮੰਤਰੀ ਜੀ ਨਾਲ। ਔਰ ਜਿਹੜੀ ਮੱਥੇ ਤੇ ਕਾਲਖ ਮਲੀ ਆ, ਉਹਦੇ ਖੂਨ ਦੇ ਧੱਬੇ ਆ ਭਗਵੰਤ ਮਾਨ ਜੀ ਦੇ ਸਰੀਰ ਤੋਂ ਕਦੀ ਵੀ ਨਹੀਂ ਧੁਲਣੇ। ਜਿਹੜਾ ਖਨੌਰੀ ਤੇ ਸ਼ੰਭੂ ਤੇ ਜ਼ਬਰ ਕੀਤਾ, ਉਸੇ ਮਸਲੇ ਤੇ ਅਸੀਂ ਪੁੱਛਣ ਜਾਵਾਂਗੇ ਭਗਵੰਤ ਮਾਨ ਜੀ ਨੂੰ ਵੀ ਐਮਐਸਪੀ ਗਰੰਟੀ ਕਾਨੂੰਨ ਤੇ ਆਪਦੀ ਪੋਜੀਸ਼ਨ ਸਾਫ਼ ਕਰੋ। ਜਦੋਂ ਅਸੀਂ ਕੇਂਦਰ ਨਾਲ ਲੜ ਰਹੇ ਸੀ, ਤੁਹਾਡਾ ਕੀ ਰੌਲਾ ਸੀ ਸਾਡੇ ਨਾਲ? ਤੁਸੀਂ ਇਲੈਕਸ਼ਨਾਂ ਤੋਂ ਪਹਿਲੇ ਕਹਿੰਦੇ ਸੀ ਅਸੀਂ ਆਪਣੇ ਤੌਰ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਾਂਗੇ, ਤੁਹਾਡੀਆਂ ਵੀਡੀਓ ਅਸੀਂ ਦਿਖਾ ਦੇਵਾਂਗੇ। ਔਰ ਇਹ ਤੋਂ ਗਾਹਾਂ ਜੇ ਤੁਹਾਨੂੰ ਇਹ ਕਾਰਾ ਕਰਨਾ ਪਿਆ ਤੇ ਇਹਦੇ ਪਿੱਛੇ ਮਜਬੂਰੀਆਂ ਕੀ, ਸਾਨੂੰ ਦੱਸ ਦਿਓ। ਔਰ ਜਿਹੜੇ ਤੁਹਾਡੇ ਗੁਰਲਾਲ ਘਨੌਰ ਐਮਐਲਏ ਨੇ, ਜਿਵੇਂ ਇਲਜ਼ਾਮ ਲੱਗ ਰਹੇ ਨੇ ਪ੍ਰਸ਼ਾਸਨ ਤੇ ਵੀ ਟਰਾਲੀਆਂ ਕਿਸਾਨਾਂ ਦੀਆਂ ਆਪ ਚੋਰੀ ਕਰਾਈਆਂ, ਬਹੁਤ ਵੱਡਾ ਨੁਕਸਾਨ ਕਰਾਇਆ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋਈ, ਇਹ ਸਵਾਲ ਕਰਾਂਗੇ। ਔਰ ਜਿਹੜੇ ਪ੍ਰਸ਼ਾਸਨ ਨੇ ਚੋਰੀਆਂ ਕਰਾਈਆਂ ਟਰਾਲੀਆਂ, ਉਹਨਾਂ ਖਿਲਾਫ, ਜਿਨ੍ਹਾਂ ਨੇ ਬੇਲੋੜਾ ਮਾਤਾਵਾਂ ਭੈਣਾਂ ਨੂੰ, ਕਿਸਾਨਾਂ ਨੂੰ ਡਾਂਗ ਫੇਰੀ ਔਰ ਬਰਹਮ ਕੇ ਸਾਹਿਬ ਨੂੰ, ਉਹ ਅਧਿਕਾਰੀਆਂ ਨੂੰ ਅਜੇ ਤੱਕ ਬਰਖਾਸਤ ਕਿਉਂ ਨਹੀਂ ਕੀਤਾ ਗਿਆ? ਇਹ ਤੋਂ ਅਗਾਂਹ ਜਿਹੜਾ ਨਸ਼ਾਬੰਦੀ ਤੇ ਪੂਰੇ Punjab ਦੇ ਵਿੱਚ ਮੀਡੀਆ ਮੈਨੇਜ ਕੀਤਾ ਜਾ ਰਿਹਾ, ਭਗਵੰਤ ਮਾਨ ਜੀ ਕਹਿਣਗੇ ਜੇ ਨਸ਼ੇ ਦਾ ਲੱਕ ਤੋੜਤਾ, ਅਸੀਂ ਕਹਾਂਗੇ ਆਪਦਾ ਐਸਐਸਪੀ ਘੱਲੋ, ਆਪ ਸਿਵਲ ਵਰਦੀ ਚ ਆ ਜਾਓ, ਤੁਹਾਨੂੰ ਨਸ਼ਾ ਪਿੰਡਾਂ 'ਚ ਵਿਕਦਾ ਵਿਖਾਲ ਦਿੰਦੇ। ਠੀਕ ਹੈ, ਇਹ ਵੀ ਸਵਾਲ ਕਰਾਂਗੇ। ਬੇਰੁਜ਼ਗਾਰੀ ਅੰਤਾਂ ਦੀ ਆ Punjab ਦੇ ਅੰਦਰ, ਉਹ ਸਵਾਲ ਕਰਾਂਗੇ। ਜਿਹੜਾ ਪ੍ਰਦੂਸ਼ਣ ਐਕਟ ਸੀਗਾ ਪਹਿਲਾਂ, ਉਹਦੇ ਵਿੱਚ ਜਿਹੜੇ ਸੋਧ ਕਰਤੀ, ਉਹ 1 ਤੋਂ ਲੈ ਕੇ 6 ਸਾਲ ਦੀ ਸਜ਼ਾ ਖਤਮ ਕਰਤੀ ਲੁਧਿਆਣੇ ਦੀ ਇਲੈਕਸ਼ਨ ਜਿੱਤਣ ਵਾਸਤੇ, ਉਹ ਵੀ ਸਵਾਲ ਕਰਾਂਗੇ ਵੀ ਉਹ ਪੰਜਾਬੀਆਂ ਦੇ ਹੱਕ 'ਚ ਹੈ, Punjab ਬਿਮਾਰੀਆਂ ਨਾਲ ਮਰੇ। ਹਾਂ, ਅਸੀਂ ਪੀਸਫੁਲੀ ਢੰਗ ਨਾਲ ਕਸਬਾ ਲੋਪੋਕੇ 'ਚ ਇਕੱਠੇ ਹੋਵਾਂਗੇ ਔਰ ਆਪਣੇ ਮੁੱਖ ਮੰਤਰੀ ਨੂੰ ਸਵਾਲ ਕਰਨ ਵਾਸਤੇ ਅੱਗੇ ਜਾਵਾਂਗੇ। ਜੇ ਉਹਨਾਂ ਨੂੰ ਵਾਕਿਆ ਹੀ ਲੋਕਤੰਤਰ ਤੇ ਯਕੀਨ ਹੈ, ਉਹ ਕਹਿੰਦੇ ਪਿੰਡਾਂ ਤੋਂ ਸਰਕਾਰ ਚੱਲਣੀ ਆ, ਸਾਡਾ ਕੋਈ ਪ੍ਰੋਬਲਮ ਨਹੀਂ, ਉਹ ਸਾਡੇ ਨਾਲ ਬਹਿ ਕੇ ਸਵਾਲਾਂ ਦਾ ਜਵਾਬ ਦੇ ਦੇਣ, ਆਪਾਂ ਕੋਈ ਵਿਰੋਧ ਨਹੀਂ ਕਰਾਂਗੇ।